ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ Sandhu Boutique Kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜਿਵੇਂ ਜਿਵੇਂ ਤੁਸੀਂ ਆਪਣਾ ਕਿਸੇ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਰੈਡੀ ਕਰਵਾਉਣਾ ਹੋਇਆ ਸਾਰਾ, ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਦਾ ਕਲਰ ਦੱਸ ਕੇ, ਆਪਣੀ ਫੈਬਰਿਕ ਦੀ ਜਿਹੜੀ ਟਾਈਪ ਆ ਉਹ ਦੱਸ ਕੇ ਆਪਣਾ ਸੂਟ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ, with dupatta, without dupatta, with stitching, without stitching, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਪਾਂ ਹੈਂਡ ਵਰਕ 'ਚ ਰੈਡੀ ਕਰਵਾਇਆ ਹੈਗਾ। ਬਹੁਤ ਸੋਹਣਾ ਪਿਆਰਾ ਡਿਜ਼ਾਈਨ ਹੈਗਾ ਆਪਣਾ, ਪੀਚ ਕਲਰ ਤੇ ਆਪਣੇ ਰੈਡੀ ਕਰਾਇਆ। ਪਿਓਰ ਕਰੇਪ ਦੀ ਇਹਦੀ ਫੈਬਰਿਕ ਹੈਗੀ, ਪਿਓਰ ਕਰੇਪ ਤੇ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣਾ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋਗੇ। ਪਹਿਲਾਂ ਆਪਣਾ ਇਹ ਵਾਲਾ ਸੂਟ ਤੁਸੀਂ ਟੈਬੀ ਸਿਲਕ ਤੇ ਦੇਖਿਆ ਸੀ ਮਹਿਰੂਨ ਕਲਰ ਤੇ, ਥੋੜਾ ਡਿਜ਼ਾਈਨ ਦਾ ਆਪਾਂ ਉਹਦੇ ਨਾਲ ਫਰਕ ਪਾਇਆ ਹੈਗਾ। ਬਹੁਤ ਸੋਹਣਾ ਪਿਆਰਾ ਕਲਰ ਹੈਗਾ ਪੀਚ ਕਲਰ, ਦੇਖੋ। ਤੇ ਐਵੇਂ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ, ਨੈਕ ਦੀ ਡਿਜ਼ਾਈਨਿੰਗ ਹੈਗੀ ਇਹ ਵਾਲੀ। ਨੈਕ ਤੇ ਡਿਜ਼ਾਈਨ ਦੇਖੋ, ਬਹੁਤ ਸੋਹਣਾ ਪਿਆਰੀ ਇਹਦੀ ਨੈਕ ਲਾਈਨ ਬਣੀ ਹੋਈ ਆ। ਤੇ ਇੱਥੋਂ ਫਿਰ ਸਟਾਰਟ ਹੋ ਕੇ ਵਰਕ ਆ ਜਿਹੜਾ ਸਾਰਾ ਇਦਾਂ ਆਪਣੇ ਨੀਚੇ ਹਿੱਪ ਤੱਕ ਆਇਆ ਹੋਇਆ ਹੈਗਾ ਸਾਰਾ। ਬਹੁਤ ਸੋਹਣਾ ਪਿਆਰਾ ਵਰਕ ਆਪਣਾ ਹੋਇਆ ਹੋਇਆ ਹੈਗਾ। ਬਾਹਾਂ ਦਾ ਪੂਰਾ ਹੈਵੀ ਵਰਕ ਆ, ਦੇਖੋ ਇਦਾਂ ਬਹੁਤ ਸੋਹਣਾ ਬਾਹਾਂ ਦਾ ਵਰਕ ਹੈਗਾ, ਪੂਰਾ ਹੈਵੀ ਵਰਕ ਆ ਬਾਹਾਂ ਦੇ ਉੱਪਰ। ਤੇ ਇਹਦੇ ਆਪਾਂ ਕੋਈ ਘੇਰੇ ਚਾਕ ਵਗੈਰਾ ਤੇ ਵਰਕ ਨਹੀਂ ਕਰਵਾਇਆ ਹੈਗਾ। ਬਹੁਤ ਸੋਹਣਾ ਦੇਖੋ ਇਦਾਂ ਆਪਣਾ ਵਰਕ ਹੋਇਆ ਹੈਗਾ। ਨਾਲ ਦੇ ਆਪਾਂ ਦੇਖੋ ਮਹਿਰੂਨ ਕਲਰ ਦੀ ਨੀਚੇ ਆਪਾਂ ਪੱਟੀ ਫੋਲਡ ਕਰਕੇ ਇਹਦੇ ਆਪਾਂ ਫਿਨਿਸ਼ਿੰਗ ਦਵਾਈ ਹੈ ਸਟਿਚਿੰਗ ਟਾਈਮ। ਤੇ ਇਹਦੀ ਆਹ ਵਾਲਾ ਵਰਕ ਆ ਜਿਹੜਾ ਇਹ ਬਾਟਮ ਤੇ ਵਰਕ ਹੈਗਾ, ਇਹ ਦੇਖੋ ਬਾਟਮ ਤੇ ਹੋਇਆ ਹੈਗਾ। ਬਹੁਤ ਸੋਹਣਾ ਵਰਕ ਹੈ ਜਿਹੜਾ ਬਾਟਮ ਵਾਲਾ ਹੈਗਾ। ਤੇ ਐਦਾਂ ਦੀ ਸਾਰੀ ਸ਼ਰਟ ਤੇ ਹੋਇਆ। ਤੁਸੀਂ ਘੇਰੇ ਵਗੈਰਾ ਤੇ ਨਾਲ ਐਡ ਕਰਵਾਉਣਾ ਵਰਕ ਕਰਵਾ ਸਕਦੇ ਹੋਗੇ। ਤੇ ਨਾਲ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਆਪਾਂ ਨੇ ਇਹਨੂੰ ਜਿੱਦਾਂ ਦੇਖੋ ਇਹਦੇ ਵਿੱਚ ਕਲਰ ਸੀਗਾ ਮਹਿਰੂਨ, ਉਵੇਂ ਨੀਚੇ ਪੱਟੀ ਲਗਾ ਕੇ ਆਪਾਂ ਉੱਪਰ ਸਮੋਸਾ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈ ਹੈਂਡ ਵਰਕ ਦੇ ਵਿੱਚ। ਕਲਰ ਵੀ ਬਹੁਤ ਸੋਹਣਾ ਹੈਗਾ, ਪਿਓਰ ਕਰੇਪ ਦੀ ਫੈਬਰਿਕ ਆ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਦੇਖੋ ਐਦਾਂ ਤੁਸੀਂ ਸਾਰਾ ਐਦਾਂ ਹੀ ਰੈਡੀ ਕਰਵਾਉਣਾ ਤਾਂ ਐਦਾਂ ਰੈਡੀ ਕਰਵਾ ਸਕਦੇ ਹੋ ਆਪਣਾ। ਜੇਕਰ ਤੁਸੀਂ ਕਿਸੇ ਹੋਰ ਕਲਰ ਕੰਬੀਨੇਸ਼ਨ 'ਚ, ਕਿਸੇ ਹੋਰ ਫੈਬਰਿਕ 'ਚ ਰੈਡੀ ਕਰਵਾਉਣਾ, ਉੱਦਾਂ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਨਾ ਜੇ ਆਹ ਦੁਪੱਟਿਆਂ ਦੀ ਫਿਨਿਸ਼ਿੰਗ ਐਦਾਂ ਕਰਵਾਉਣੀ ਹੈਗੀ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋ, ਕਿਉਂਕਿ ਇਹਦੇ ਐਕਸਟਰਾ ਚਾਰਜ ਲੱਗਦੇ ਨੇਗੇ। ਜੇ ਹੁਣ ਆਪਾਂ ਸਿੱਧੀ ਫਿਨਿਸ਼ਿੰਗ ਦਵਾਉਣੀ ਹੈਗੀ, ਜਿਵੇਂ ਆਪਾਂ ਗੋਲਡਨ ਕਲਰ ਨਾਲ ਉਹ ਕਰ ਦਿਆਂਗੇ, ਉਹਦੇ ਤਾਂ ਘੱਟ ਹੁੰਦੇ ਨੇਗੇ। ਜੇ ਆਪਾਂ ਇਹ ਤੇ ਕਾਫੀ ਮਿਹਨਤ ਆ ਜਾਂਦੀ ਹੈ। ਪਹਿਲਾਂ ਤਾਂ ਇਹ ਕੱਪੜਾ ਹੀ ਦੇਖੋ 1.5-2 ਮੀਟਰ ਆਪਣਾ ਦੁਪੱਟੇ ਤੇ ਕੱਪੜਾ ਲੱਗਦਾ ਨਾਲ ਦਾ ਪੱਟੀ ਲਾਉਣ ਨੂੰ। ਤੇ ਫਿਰ ਇਹ ਤੇ ਸਾਰੇ ਦੁਪੱਟੇ ਤੇ ਜਿਹੜੀ ਤਰਪਾਈ ਹੈਗੀ ਉਹ ਹੁੰਦੀ ਹੈਗੀ, ਦੁਪੱਟੇ ਤੇ ਤਰਪਾਈ ਹੁੰਦੀ ਦੇਖੋ ਸਾਰੇ ਤੇ। ਇਹ ਆਪਾਂ ਇਹ ਨਹੀਂ ਹੈਗਾ ਵੀ ਕੋਈ ਇਹਨੂੰ ਵੀ ਸੀਨ ਵਗੈਰਾ ਲਗਾਈ ਹੋਈ ਹੈਗੀ। ਮਤਲਬ ਕਾਫੀ ਕੰਮ ਵਧ ਜਾਂਦਾ ਇਹਦੇ ਤੇ। ਫਿਰ ਜੇ ਤੁਸੀਂ ਐਦਾਂ ਦਾ ਕੰਮ ਕਰਵਾਉਣਾ ਹੋਇਆ ਤਾਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਅਸੀਂ ਹਰ ਇੱਕ ਕਸਟਮਰ ਦਾ ਹੀ ਇਦਾਂ ਕਰਵਾ ਕੇ ਦਿੰਨੇ ਆ। ਜਿਹੜਾ ਕਸਟਮਰ ਐਦਾਂ ਚਾਹੁੰਦਾਗਾ, ਆਪਾਂ ਉਸ ਦਾ ਹੀ ਕਰਵਾਉਣਾ ਹੈਗੇ, ਨਹੀਂ ਆਪਾਂ ਜਿਵੇਂ ਤੁਹਾਨੂੰ ਫਿਨਿਸ਼ਿੰਗ ਦੁਪੱਟੇ ਦੇ ਉੱਪਰ ਦਿੱਤੀ ਹੁੰਦੀ ਆ, ਉਹਦਾ ਕਰਵਾ ਕੇ ਦਿੰਨੇ। ਹਾਂਜੀ, ਇਹ ਤੁਹਾਨੂੰ ਪਸੰਦ ਆ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਵਾਈਟ ਕਲਰ ਤੇ ਰੈਡੀ ਹੈਗਾ। ਵਾਈਟ ਕਲਰ ਦਾ ਸੂਟ ਆ ਆਪਣਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਟੈਬੀ ਸਿਲਕ ਦੀ ਫੈਬਰਿਕ ਆ ਤੇ ਵਾਈਟ ਕਲਰ ਤੇ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਦੇਖੋ, ਇਹ ਤੇ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈ ਇਹ ਵਾਲਾ ਸੂਟ ਆਪਣਾ। ਦੇਖੋ ਇੱਦਾਂ ਇਹ ਵਾਲਾ ਨੀਚੇ ਵਰਕ ਆ ਗਿਆ ਜੀ, ਘੇਰੇ ਤੇ ਵੇਲ ਆ ਗਈ, ਫਿਰ ਇੱਕ ਸੈਂਟਰ 'ਚ ਆ ਗਈ, ਫਿਰ ਇੱਕ ਉੱਪਰ ਆ ਗਈ। ਹਿੱਪ ਤੱਕ ਆਪਣਾ ਇਦਾਂ ਹੀ ਰੈਡੀ ਹੋਇਆ ਹੈ। ਗੋਲਡਨ ਪੱਟੀ ਲਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਦੇਖੋ ਪਿਆਰਾ ਵਰਕ ਹੋਇਆ ਹੈਗਾ। ਨੈਕ ਤੇ ਇਹਦੇ ਕੋਈ ਵਰਕ ਵਗੈਰਾ ਨਹੀਂ ਹੈਗਾ ਤੇ ਇਹਦੀਆਂ ਬਾਹਾਂ ਦਾ ਵਰਕ ਆ ਗਿਆ। ਆਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ ਤੇ ਇਹ ਵਾਲੀ ਇਹਦੀ ਆ ਗਿਆ ਬਾਟਮ ਦੇ ਉੱਪਰ ਵਰਕ। ਬਹੁਤ ਸੋਹਣਾ ਪਿਆਰਾ ਜਿਹਾ ਵਰਕ ਹੋਇਆ ਹੈ। ਦੇਖੋ ਵਾਈਟ ਕਲਰ ਦੇ ਉੱਪਰ ਕਿੰਨਾ ਉੱਠ ਰਿਹਾ ਹੈਗਾ। ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਬਣਾਇਆ ਹੋਇਆ ਹੈਗਾ, ਵਰਕ ਇਹ ਕੀਤਾ ਹੋਇਆ ਹੈਗਾ। ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਇਹਦੇ ਵਿੱਚ ਆਰੀ ਵਰਕ ਵਗੈਰਾ ਯੂਜ਼ ਨਹੀਂ ਕੀਤਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਸੋਹਣਾ ਪਿਆਰਾ ਵਰਕ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਵਾਲੇ ਦਾ ਨਾਲ ਦੁਪੱਟਾ ਹੈਗਾ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਲੜਾਂ ਤੋਂ ਆਪਾਂ ਨੇ ਨਾ ਇਹਨੂੰ ਐਦਾਂ ਬਸ ਦੋ ਸ਼ੇਡ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਟਾਈ ਡਾਈ ਕਰਵਾਇਆ ਹੈਗਾ ਦੋ ਸ਼ੇਡ ਦੇ ਨਾਲ। ਹੋਰ ਇਹਦੇ ਵਿੱਚ ਆਪਾਂ ਕੋਈ ਕਲਰ ਯੂਜ਼ ਨਹੀਂ ਕੀਤਾ ਕਿਉਂਕਿ ਇਹ ਵਾਈਟ ਕਲਰ ਸੀ ਨਾ, ਆਪਾਂ ਕਰ ਸਕਦੇ ਸੀ ਇਦਾਂ। ਨੀਚੇ ਵਾਈਟ ਪੱਟੀ ਲਗਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਦੀ। ਬਹੁਤ ਸੋਹਣਾ ਆਪਣਾ ਪਿਆਰਾ ਜਿਹਾ ਸੂਟ ਹੈ ਜਿਹੜਾ ਇਹ ਬਣ ਕੇ ਤਿਆਰ ਹੋਇਆ ਵਾਈਟ ਕਲਰ ਦੇ ਉੱਪਰ। ਤੁਸੀਂ ਕਿਸੇ ਹੋਰ ਕਲਰ ਤੇ ਵੀ ਟਰਾਈ ਕਰ ਸਕਦੇ ਹੋ। ਦੁਪੱਟਾ ਪਿਓਰ ਔਰਗੈਂਜ਼ਾ ਲਗਵਾਉਣਾਗਾ ਹਨਾ, ਉਹ ਤੁਹਾਡੀ ਆਪਣੀ ਚੁਆਇਸ ਹੈਗੀ। ਕੋਈ ਹੋਰ ਤੁਸੀਂ ਆਪਣਾ ਰੈਡੀ ਕਰਵਾਉਣਾਗਾ, ਵਿਦ ਵਰਕ ਰੈਡੀ ਕਰਵਾਉਣਾਗਾ, ਉਹ ਵੀ ਤੁਸੀਂ ਆਪਣੇ ਅਨੁਸਾਰ ਜਿਹੜਾ ਸਾਰਾ ਦੁਪੱਟਾ ਹੈਗਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਤਿਆਰ ਕਰਵਾਇਆ। ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ ਤੇ ਸਕਾਈ ਜਿਹਾ ਕਲਰ ਹੈ ਇਹਦਾ, ਸਕਾਈ ਗ੍ਰੀਨ ਜਿਹਾ ਕਲਰ ਹੈਗਾ। ਬਹੁਤ ਪਿਆਰਾ ਕਲਰ ਹੈਗਾ, ਸਕਾਈ ਗ੍ਰੀਨ ਜਿਹਾ ਕਲਰ ਹੈਗਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਪਿਆਰਾ ਜਿਹਾ ਦੇਖੋ ਕਲਰ ਹੈ ਇਹਦਾ। ਮਤਲਬ ਆਪਾਂ ਇਹਨੂੰ ਸੀ ਗ੍ਰੀਨ, ਗ੍ਰੀਨ ਜਿਹਾ ਵੀ ਨਹੀਂ ਕਹਿ ਸਕਦੇ ਤੇ ਇਹਨੂੰ ਆਪਾਂ ਸਕਾਈ ਵੀ ਨਹੀਂ ਕਹਿ ਸਕਦੇ। ਬਹੁਤ ਪਿਆਰੀ ਸ਼ੇਡ ਹੈਗੀ ਇਹ। ਇਹਦੇ ਦੇਖੋ ਚਾਕਾਂ ਦੇ ਉੱਪਰ ਇਦਾਂ ਵਰਕ ਹੋਇਆ ਹੈਗਾ, ਹੈਂਡ ਵਰਕ ਦੇ ਵਿੱਚ ਤਿਆਰ ਹੈ ਇਹ ਆਪਣਾ। ਚਾਕਾਂ ਦੇ ਉੱਪਰ ਫਰੰਟ ਸਾਈਡ ਵੀ ਵਰਕ ਆ ਤੇ ਬੈਕ ਸਾਈਡ ਵੀ ਵਰਕ ਆ ਇਹਦੇ ਚਾਕਾਂ ਦੇ ਉੱਪਰ। ਇਹਦੇ ਚਾਕਾਂ ਦੇ ਉੱਪਰ ਵਰਕ ਹੈਗਾ ਤੇ ਇਹਦੇ ਗਲੇ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ ਇਦਾਂ। ਜਿਵੇਂ ਆਪਣੇ ਚਾਕਾਂ ਤੇ ਹੋਇਆ ਹੈ, ਉਦਾਂ ਹੀ ਗਲੇ ਤੇ ਹੋਇਆ ਹੈ ਤੇ ਉਦਾਂ ਹੀ ਇਹਦੀ ਬਾਂਹ ਤੇ ਹੋਇਆ ਹੈਗਾ। ਦੇਖੋ ਵਰਕ ਬਹੁਤ ਪਿਆਰਾ ਵਰਕ ਨਾਲ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਆਪਣਾ ਸੂਟ। ਸਕਾਈ ਜਿਹਾ ਕਲਰ ਹੈਗਾ, ਨੈਕ ਤੇ ਵਰਕ ਆ ਗਿਆ, ਬਾਹਾਂ ਤੇ ਆ ਗਿਆ, ਫਰੰਟ ਚਾਕਾਂ ਤੇ ਆ ਗਿਆ, ਬੈਕ ਚਾਕਾਂ ਤੇ ਆ ਗਿਆ। ਤੁਸੀਂ ਆਪਣਾ ਨਾਲ ਕੋਈ ਘੇਰੇ ਵਗੈਰਾ ਦਾ ਐਡ ਕਰਾਉਣਾ, ਬਾਟਮ ਦਾ ਕਰਵਾਉਣਾ, ਉਹ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਵਰਕ ਵਾਲਾ ਰੈਡੀ ਕਰਵਾਇਆ, ਦੇਖੋ ਕਮਲ ਚਨੂਨ ਦਾ ਦੁਪੱਟਾ ਹੈਗਾ, ਵਰਕ ਵਾਲਾ ਤਿਆਰ ਕਰਵਾਇਆ ਆਪਾਂ ਨੇ ਇਦਾਂ। ਸਾਰੇ ਦੇ ਦੇਖੋ ਐਵੇਂ ਕੱਟ ਵਰਕ ਜਿਹਾ ਆ ਜਾਊਗਾ, ਸਾਰੇ ਫੋਰ ਸਾਈਡ ਦੁਪੱਟੇ ਦੇ ਉੱਪਰ ਕੱਟ ਵਰਕ ਆ ਜਾਊਗਾ ਤੇ ਆਹ ਵਾਲੀ ਬੂਟੀ ਹੈ ਜਿਹੜੀ ਸਾਰੇ ਦੁਪੱਟੇ ਦੇ ਵਿੱਚ ਆਊਗੀ, ਸਾਰੇ ਦੁਪੱਟੇ ਦੇ ਵਿੱਚ ਬੂਟੀ ਆਊਗੀ।
ਬਹੁਤ ਪਿਆਰਾ ਦੁਪੱਟਾ ਆਪਣਾ ਤਿਆਰ ਹੋਇਆ ਹੈਗਾ ਤੇ ਸੈਂਟਰ ਦੇ ਵਿੱਚ ਇਹਦੇ ਐਦਾਂ ਫਲਾਰ ਬਣਿਆ ਹੋਇਆ ਹੈਗਾ, ਕਾਫੀ ਵੱਡਾ। ਦੇਖੋ, ਆਹ ਵਾਲਾ ਫਲਾਰ ਬਣਿਆ ਹੋਇਆ ਸੈਂਟਰ ਦੇ ਵਿੱਚ ਤੇ ਬਾਕੀ ਸਾਰੇ ਦੁਪੱਟੇ ਦੇ ਵਿੱਚ ਆਪਾਂ ਨੂੰ ਐਵੇਂ ਬੂਟੀ ਮਿਲੂਗੀ। ਸੈਂਟਰ 'ਚ ਵੱਡਾ ਫਲਾਰ ਆ ਗਿਆ ਤੇ ਫੋਰ ਸਾਈਡ ਇਹਦੇ ਆਪਾਂ ਨੂੰ ਆਹ ਵਾਲੀ ਵੇਲ ਤੇ ਨਾਲ ਇਹਦੇ ਕੱਟ ਵਰਕ ਮਿਲੂਗਾ। ਫੋਰ ਸਾਈਡ ਵੇਲ ਆ ਗਈ, ਕੱਟ ਵਰਕ ਹੈਗਾ ਤੇ ਆਪਣਾ ਇਹ ਸੈਂਟਰ ਦੇ ਵਿੱਚ ਫਲਾਰ ਹੈਗਾ ਵੱਡਾ। ਸਾਰੀ ਆਪਣੀ ਸ਼ਰਟ ਤੇ ਵਰਕ ਆ ਗਿਆ, ਚਾਕਾਂ ਤੇ, ਤੇ ਇਹਦੇ ਬਾਹਾਂ ਤੇ, ਗਲੇ ਤੇ। ਕਾਫੀ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਦੁਪੱਟੇ ਵਾਲਾ ਵਰਕ ਐਡ ਕਰਵਾਉਣਾ, ਐਦਾਂ ਹੀ ਕਰਵਾਉਣਾ ਗਾ ਤਾਂ ਐਦਾਂ ਵੀ ਕਰਵਾ ਸਕਦੇ ਹੋਗੇ। ਤੁਸੀਂ ਆਪਣਾ ਇਹ ਸਕਿੱਪ ਕਰਵਾਉਣਾ ਦੁਪੱਟੇ ਦਾ ਵਰਕ, ਇਕੱਲਾ ਤੁਸੀਂ ਆਪਣਾ ਸੂਟ ਵਾਲੇ ਵਰਕ ਨਾਲ ਲੈਣਾ ਗਾ ਜਾਂ ਇਕੱਲਾ ਬਾਟਮ ਦਾ ਵਰਕ ਕਰਵਾਉਣਾ ਗਾ, ਆਪਣੀ ਚੁਆਇਸ ਅਨੁਸਾਰ ਤੁਸੀਂ ਉਵੇਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਪਿਆਰਾ ਕਲਰ ਹੈਗਾ ਤੇ ਆਪਣਾ ਪਿਆਰੇ ਡਿਜ਼ਾਈਨ ਦੇ ਨਾਲ ਹੈਂਡ ਵਰਕ ਦੇ ਵਿੱਚ ਇਹ ਤਿਆਰ ਹੋਇਆ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆ, ਇਹ ਬਲੈਕ ਕਲਰ ਤੇ ਰੈਡੀ ਕਰਵਾਇਆ ਆਪਾਂ ਨੇ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਬਲੈਕ ਕਲਰ ਹੈਗਾ ਇਹਦਾ। ਬਹੁਤ ਪਿਆਰੇ ਡਿਜ਼ਾਈਨ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ ਸੂਟ ਇਹ, ਦੇਖੋ ਇਦਾਂ। ਤੇ ਇਹਦੇ ਦੇਖੋ ਐਵੇਂ ਵਰਕ ਆ ਗਿਆ, ਸਾਰੇ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੈਗਾ ਆਪਣਾ ਇਹ। ਸਾਰੀ ਸ਼ਰਟ ਦੇ ਵਿੱਚ ਐਦਾਂ ਆਪਾਂ ਨੂੰ ਟੌਕਸ ਜਿਹੇ ਮਿਲਣਗੇ ਐਵੇਂ ਸਾਰੀ ਸ਼ਰਟ ਦੇ ਵਿੱਚ ਹੈਂਡ ਵਰਕ ਦੇ ਨਾਲ। ਤੇ ਇਹ ਵਾਲਾ ਦੇਖੋ, ਇਹਦੇ ਨੈਕ ਤੇ ਵਰਕ ਆ ਗਿਆ ਤੇ ਇਹ ਦੇਖੋ ਇਹਦੇ ਬਾਹਾਂ ਤੇ ਵਰਕ ਆ ਗਿਆ। ਆਹ ਵਾਲਾ ਇਹਦੇ ਬਾਹਾਂ ਤੇ ਵਰਕ ਹੈਗਾ, ਨੈਕ ਤੇ ਵਰਕ ਹੈਗਾ। ਸਾਰੀ ਸ਼ਰਟ ਦੇ ਵਿੱਚ ਐਦਾਂ ਬੂਟੀਆਂ ਨੇ, ਇਹਦੇ ਬਾਟਮ ਤੇ ਵਰਕ ਮਿਲੂਗਾ ਆਪਾਂ ਨੂੰ। ਆਹ ਵਾਲਾ ਵਰਕ ਹੈ ਇਹਦਾ ਦੀ ਬਾਟਮ ਤੇ ਹੈਗਾ। ਬਾਕੀ ਤੁਸੀਂ ਆਪਣੇ ਅਨੁਸਾਰ ਆਪਣੇ ਘੇਰੇ ਦੇ ਉੱਪਰ ਐਡ ਕਰਵਾਉਣਾ ਹੋਇਆ ਵਰਕ ਐਡ ਕਰਵਾ ਸਕਦੇ ਹੋਗੇ। ਅਗਰ ਤੁਸੀਂ ਐਦਾਂ ਹੀ ਸਾਰਾ ਤਿਆਰ ਕਰਵਾ ਕੇ ਲੈਣਾ, ਐਦਾਂ ਲੈ ਸਕਦੇ ਹੋ। ਟੈਬੀ ਸਿਲਕ ਦੀ ਫੈਬਰਿਕ ਆ, ਬਲੈਕ ਕਲਰ ਹੈਗਾ ਆਪਣਾ, ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਸੂਟ ਆਪਣਾ। ਦੇਖੋ, ਇਹ ਆਪਾਂ ਵਿਦ ਸਟਿਚਿੰਗ ਦੇ ਸੂਟ ਦਿੰਨੇ ਹੈਗੇ। ਆਹ ਵਾਲੀ ਨੀਚੇ ਆਪਾਂ ਨੇ ਗੋਲਡਨ ਪੱਟੀ ਲਗਾ ਕੇ ਹੈਂਡ ਵਰਕ ਦੇ ਸੂਟਾਂ ਤੇ ਆਪਾਂ ਹਰ ਇੱਕ ਦੇ ਤਕਰੀਬਨ ਇਦਾਂ ਕਰਵਾਉਣੇ ਹੈਗੇ। ਜੇ ਇਹਦੇ ਵਿੱਚ ਕੋਈ ਵਰਕ ਹੁੰਦਾਗਾ, ਕੋਈ ਇਹਦੇ ਵਿੱਚ ਹੋਰ ਕਲਰ ਦਾ ਵਰਕ ਹੁੰਦਾ, ਕੋਈ ਕਲਰ ਐਡ ਹੁੰਦਾ, ਤਾਂ ਆਪਾਂ ਉਹਨੂੰ ਹਨਾ ਮਤਲਬ ਉਸੇ ਕਲਰ ਦੀ ਪੱਟੀ ਲਾ ਕੇ ਫਿਰ ਉੱਦਾਂ ਰੈਡੀ ਕਰਵਾ ਦਿੰਦੇ ਆ। ਇਹਦੇ ਨਾਲ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਹੈਗਾ, ਦੇਖੋ ਇਦਾਂ। ਤੇ ਆਪਾਂ ਲੇਅਰਾਂ ਪਾ ਕੇ ਇਦਾਂ ਦੇਖੋ, ਇਹਦੇ ਲੜਾਂ ਦੇ ਉੱਪਰ ਲੇਅਰਾਂ ਪਾ ਕੇ ਆਪਾਂ ਨੇ ਤਿਆਰ ਕਰਵਾਇਆ ਤੇ ਗੋਲਡਨ ਗੋਟੇ ਨਾਲ ਆਪਾਂ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਪਿਆਰਾ ਆਪਣਾ ਸੂਟ ਤਿਆਰ ਹੋਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਟੈਬੀ ਸਿਲਕ ਦੀ ਫੈਬਰਿਕ ਦਾ ਇਹ ਸੂਟ ਹੈਗਾ। ਤੁਸੀਂ ਜਿਵੇਂ ਚਾਹੋ ਇਹਨੂੰ ਆਪਣੇ ਅਨੁਸਾਰ ਆਪਣਾ ਕਲਰ ਵੀ ਚੇਂਜ ਕਰ ਸਕਦੇ ਹੋ, ਫੈਬਰਿਕ ਵੀ ਚੇਂਜ ਕਰ ਸਕਦੇ ਹੋ। ਤੁਸੀਂ ਘੇਰੇ ਵਗੈਰਾ ਤੇ ਚਾਕ ਵਗੈਰਾ ਤੇ ਕੋਈ ਵਰਕ ਐਡ ਕਰਵਾਉਣਾ ਹੈ, ਉਹਦਾ ਵੀ ਕਰਵਾ ਸਕਦੇ ਹੋ। ਆਪਣੀ ਪਸੰਦ ਦੇ ਅਨੁਸਾਰ ਆਪਣਾ ਸਾਰਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।